ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ। ਅਰਬ ਸਾਗਰ ਦੇ ਵਿੱਚੋਂ ਆਉਣ ਵਾਲੀਆਂ ਹਵਾਵਾਂ ਦੇ ਵਿੱਚ ਨਮੀ ਦੀ ਕਮੀ ਹੋਣ ਦੇ ਕਰਕੇ ਪੰਜਾਬ ਦੇ ਵਿੱਚ ਜਿਹੜਾ ਮੌਸਮ ਦੇ ਵਿੱਚ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਸੀ, ਯਾਨੀ ਕਿ 22 ਔਰ 23 ਤਰੀਕ ਨੂੰ ਦੱਸਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਉਹ ਬਾਰਿਸ਼ ਹੁਣ ਨਹੀਂ ਹੋਏਗੀ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਫ਼ਬਾਰੀ ਔਰ ਪੰਜਾਬ ਦੇ ਵਿੱਚ ਬਾਰਿਸ਼ ਦਾ ਅਲਰਟ ਜਿਹੜਾ ਕੀਤਾ ਗਿਆ ਸੀ, ਉਸ ਦੇ ਵਿੱਚ ਹੁਣ ਬਦਲਾਅ ਹੋ ਗਿਆ, ਕਿਉਂਕਿ ਅਰਬ ਸਾਗਰ ਤੋਂ ਆਉਣ ਵਾਲੀਆਂ ਜਿਹੜੀਆਂ ਹਵਾਵਾਂ ਨੇ ਉਹਨਾਂ ਦੇ ਵਿੱਚ ਨਮੀ ਦੇਖੀ ਗਈ ਹੈ, ਕਮੀ ਦੇਖੀ ਗਈ ਹੈ ਨਮੀ ਦੀ, ਜਿਸ ਦੇ ਕਰਕੇ ਇਹ ਮੌਸਮ ਹੁਣ ਐਸਾ ਨਹੀਂ ਰਹੇਗਾ ਔਰ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੇ ਵੀ ਅਸਾਰ ਹੁਣ ਨਹੀਂ ਹੈ। ਔਰ ਇਸ ਦੇ ਨਾਲ ਹੀ ਮੌਸਮ ਵਿਭਾਗ ਦੇ ਮੁਤਾਬਕ ਪੰਜਾਬ ਦੇ ਵਿੱਚ ਅਗਲਾ ਹਫਤਾ ਜਿਹੜਾ ਉਹ ਡਰਾਈ ਰਹੇਗਾ, ਖੁਸ਼ਕ ਜਿਹਾ ਮੌਸਮ ਰਹੇਗਾ ਔਰ ਹਰਿਆਣੇ ਦੇ ਨਾਲ ਲੱਗੇ ਹੋਏ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਅਗਲੇ ਦਿਨ ਦਾ ਤਾਪਮਾਨ ਜਿਹੜਾ ਵਧੇਗਾ, ਮਤਲਬ ਤੁਹਾਨੂੰ ਅਗਲੇ ਦਿਨਾਂ ਦੇ ਵਿੱਚ ਠੰਡ ਘੱਟ ਦੇਖਣ ਨੂੰ ਮਿਲੇਗੀ ਔਰ ਜਿਹੜੀ ਧੁੰਦ ਹੈ ਉਸ ਦਾ ਵੀ ਘੱਟ ਅਸਰ ਦੇਖਣ ਨੂੰ ਮਿਲੇਗਾ ਪੰਜਾਬ ਦੇ ਵਿੱਚ। ਮੌਸਮ ਵਿਭਾਗ ਦੇ ਵੱਲੋਂ ਜਿਹੜੀ ਨਵੀਂ ਅਪਡੇਟ ਹੈ ਉਹ ਦਿੱਤੀ ਗਈ ਹੈ। ਸੋ ਇਸ ਦੇ ਨਾਲ ਹੀ ਗੱਲ ਕਰਾਂਗੇ ਡੋਨਲਡ ਟਰੰਪ ਦੀ, ਅਮਰੀਕਾ ਦੀ, ਕਿਉਂਕਿ ਅਮਰੀਕਾ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਖਾਸ ਫੈਸਲੇ ਕੀਤੇ ਗਏ ਨੇ ਉਹਨਾਂ ਨੂੰ ਲੈ ਕੇ ਚਰਚਾਵਾਂ ਪੂਰੀ ਦੁਨੀਆ ਦੇ ਵਿੱਚ ਹੋ ਰਹੀਆਂ ਨੇ। ਔਰ ਭਾਰਤ ਦੇ ਲਈ ਵੀ ਬੜੀ ਖਾਸ ਗੱਲ ਇਹ ਸੀ ਕਿ ਇੱਕ ਤਾਂ ਭਾਰਤ ਦੇ ਵਿੱਚ ਭਾਰਤ ਦੇ ਲੋਕਾਂ ਲਈ, ਖਾਸ ਕਰ ਪੰਜਾਬੀਆਂ ਤੇ ਗੁਜਰਾਤੀਆਂ ਦੇ ਲਈ ਅਸੀਂ ਹਮੇਸ਼ਾ ਜ਼ਿਕਰ ਕਰਦੇ ਹਾਂ ਕਿ ਅਮਰੀਕਾ ਦੇ ਵੱਲੋਂ 18,000 ਭਾਰਤੀਆਂ ਨੂੰ ਡਿਪੋਰਟ ਕਰਨ ਦੀ ਗੱਲ ਕੀਤੀ ਗਈ ਸੀ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਡੋਨਲਡ ਟਰੰਪ ਦੇ ਵੱਲੋਂ ਕਿਹਾ ਸੀ, ਜਿਹੜੇ ਪੂਰੀ ਦੁਨੀਆ ਦੇ ਹਾਲਾਂਕਿ ਲੋਕ ਡਿਪੋਰਟ ਹੋਣਗੇ, ਪਰ 18,000 ਭਾਰਤੀ ਐਸੇ ਨੇ ਜਿਹੜੇ ਅਮਰੀਕਾ ਦੇ ਖਾਤਿਆਂ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਐਸੇ ਲੋਕ ਨੇ ਜਿਹੜੇ ਗਲਤ ਤਰੀਕੇ ਦੇ ਨਾਲ ਡੰਕੀ ਲਗਾ ਕੇ ਜਾਂ ਫਿਰ ਹੋਰ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਔਰ ਉਸ ਦੇ ਲਈ ਵਿਦੇਸ਼ ਮੰਤਰੀ ਐਸ ਜੈਸ਼ੰਕਰ ਜਿਹੜੇ ਕਿ ਉਹਨਾਂ ਦੇ ਸ਼ਪਥ ਗ੍ਰਹਿਣ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਅਮਰੀਕਾ ਗਏ ਹੋਏ ਸੀ, ਉਹਨਾਂ ਦੀ ਬੀਤੇ ਕੱਲ ਇੱਕ ਬੈਠਕ ਹੋਈ ਹੈ। ਬੈਠਕ ਦੇ ਵਿੱਚ ਐਸ ਜੈਸ਼ੰਕਰ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਅਸੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਪ੍ਰਵਾਸੀ ਅਮਰੀਕਾ ਦੇ ਵਿੱਚ ਐਂਟਰ ਹੋਏ ਨੇ, ਅਸੀਂ ਉਹਦਾ ਸਮਰਥਨ ਨਹੀਂ ਕਰਦੇ। ਇਸ ਕਰਕੇ ਜਿਹੜੇ ਲੋਕ, ਜੇ ਭਾਰਤੀ ਤੁਹਾਨੂੰ ਲੱਗਦਾ ਕਿ 8000 18,000 ਭਾਰਤੀ ਜਿਹੜੇ ਨੇ ਉਹ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਜੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਾਰਵਾਈ ਕਰਕੇ ਜੇ ਡਿਪੋਰਟ ਕਰਨਾ ਹੋਏਗਾ ਤੇ ਅਸੀਂ ਅਮਰੀਕੀ ਸਰਕਾਰ ਦੀ ਮਦਦ ਕਰਾਂਗੇ, ਉਹਨਾਂ ਦੀ ਸਹਾਇਤਾ ਕਰਾਂਗੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਦੇਖਣਾ ਹੋਏਗਾ ਕਿ 18,000 ਭਾਰਤੀ ਡਿਪੋਰਟ ਕੀਤੇ ਜਾ ਸਕਦੇ ਨੇ। 18,000 ਤਾਂ ਉਹ ਨੇ ਜਿਹੜੇ ਅਜੇ ਤੱਕ ਸਰਕਾਰ ਦੇ ਖਾਤੇ 'ਚ ਚੜੇ ਹੋਏ ਨੇ। ਉਸ ਤੋਂ ਬਾਅਦ ਜਦੋਂ ਸਰਕਾਰ ਦੇ ਕੋਲੋਂ ਸਰਕਾਰ ਸਖਤੀ ਕਰੇਗੀ, ਦਸਤਾਵੇਜ਼ ਚੈੱਕ ਕੀਤੇ ਜਾਣਗੇ ਜਾਂ ਗਲਤ ਤਰੀਕੇ ਦੇ ਨਾਲ ਜਿਹੜੇ ਉੱਥੇ ਹੋਰ ਵੀ ਲੋਕ ਰਹਿ ਰਹੇ ਨੇ ਜਾਂ ਜਿਨ੍ਹਾਂ ਦੇ ਦਸਤਾਵੇਜ਼ ਜਾਂ ਜਿਨ੍ਹਾਂ ਦੇ ਵੀਜ਼ੇ ਖਤਮ ਹੋ ਚੁੱਕੇ ਨੇ ਔਰ ਇੱਧਰ ਉੱਧਰ ਹੋ ਕੇ ਰਹਿ ਰਹੇ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈ ਆਉਣ ਵਾਲੇ ਟਾਈਮ ਤੇ ਹੋਏਗੀ। ਇਹ ਸੰਭਾਵੀ ਤੌਰ ਦੇ ਉੱਤੇ ਚਰਚਾ ਜਿਹੜੀ ਸੀਗੀ, ਪਹਿਲਾਂ ਤਾਂ ਚਰਚਾ ਸੀ, ਪਰ ਹੁਣ ਉਹ ਸੰਭਾਵੀ ਤੌਰ ਤੇ ਹੋਣ ਦੀ ਪੂਰੀ ਪੂਰੀ ਆਸ਼ੰਕਾ ਹੈ। ਦੂਸਰੇ ਪਾਸੇ ਭਾਰਤੀਆਂ ਨੂੰ ਇੱਕ ਵੱਡੀ ਰਾਹਤ ਵੀ ਡੋਨਲਡ ਟਰੰਪ ਦੇ ਵੱਲੋਂ ਦਿੱਤੀ ਗਈ ਹੈ। ਭਾਰਤ ਦੇ ਲਈ H1B ਜਿਹੜਾ ਵੀਜ਼ਾ ਸੀ ਉਸ ਨੂੰ ਬੰਦ ਨਹੀਂ ਕੀਤਾ ਜਾਏਗਾ। ਡੋਨਲਡ ਟਰੰਪ ਨੇ ਕਿਹਾ ਹੈ ਕਿ ਉਹ ਵੀਜ਼ਾ ਉਸੇ ਤਰੀਕੇ ਦੇ ਨਾਲ ਚੱਲਦਾ ਰਹੇਗਾ, ਕਿਉਂਕਿ ਅਮਰੀਕਾ ਨੂੰ ਟੈਲੈਂਟ ਦੀ ਬੜੀ ਲੋੜ ਹੈ, ਕਿਉਂਕਿ ਸਾਡੇ ਬਹੁਤ ਸਾਰੇ ਇੰਜੀਨੀਅਰ, ਲੱਖਾਂ ਦੀ ਗਿਣਤੀ ਦੇ ਵਿੱਚ ਇੰਜੀਨੀਅਰਸ ਭਾਰਤ ਤੋਂ ਜਾਂਦੇ ਨੇ ਅਮਰੀਕਾ ਦੇ ਵਿੱਚ ਕੰਮ ਕਰਨ ਦੇ ਲਈ, ਔਰ ਹੋਰ ਜਿਹੜੇ ਵੱਡੇ ਲੋਕ ਨੇ, ਜਿਹੜੇ ਵੱਡੇ ਪ੍ਰੋਫੈਸ਼ਨ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਲੋਕਾਂ ਦੀ ਜ਼ਰੂਰਤ ਹੈ ਅਮਰੀਕਾ ਨੂੰ। ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਕੋਲ ਬਹੁਤ ਸਾਰੀਆਂ ਜੌਬਸ ਨੇ ਔਰ ਸਾਨੂੰ ਟੈਲੈਂਟਡ ਲੋਕਾਂ ਦੀ ਜ਼ਰੂਰਤ ਹੈ। ਔਰ ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿਰਫ ਸਾਨੂੰ ਇੰਜੀਨੀਅਰ ਹੀ ਨਹੀਂ, ਬਾਕੀ ਜੌਬਸ ਦੇ ਲਈ ਵੀ ਸਾਨੂੰ ਬੈਸਟ ਪ੍ਰੋਫੈਸ਼ਨਲ ਜਿਹੜੇ ਨੇ ਉਹ ਚਾਹੀਦੇ ਨੇ। ਔਰ ਜੇਕਰ ਬੈਸਟ ਪ੍ਰੋਫੈਸ਼ਨਲਸ ਦੀ ਗੱਲ ਕਰੀਏ, ਇੱਕ ਐਸਾ ਵੀਜ਼ਾ ਹੈ H1B visa, ਐਸਾ ਵੀਜ਼ਾ ਹੈ ਜਿਹੜਾ ਅਮਰੀਕਾ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਦੀ ਅਮਰੀਕਾ ਨੂੰ ਜ਼ਰੂਰਤ ਹੈ। ਬਹੁਤ ਸਾਰੇ ਲੋਕ ਕੰਮ ਕਰਨ ਦੇ ਲਈ ਜਾਂਦੇ ਨੇ ਕਿਉਂਕਿ ਉਹਨਾਂ ਦੀ ਆਪ ਦੀ ਜ਼ਰੂਰਤ ਹੁੰਦੀ ਹੈ, ਉਹ ਪੈਸਾ ਕਮਾਉਣਾ ਚਾਹੁੰਦੇ ਨੇ, ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਨੇ, ਪਰ ਅਮਰੀਕਾ ਦੇ ਵੱਲੋਂ ਇੱਕ H1B visa ਜਾਰੀ ਕੀਤਾ ਜਾਂਦਾ ਜਿਸ ਦੇ ਵਿੱਚ ਅਮਰੀਕਾ ਨੂੰ ਜਿਹੜੇ ਲੋਕਾਂ ਦੀ ਲੋੜ ਹੁੰਦੀ ਹੈ, ਅਮਰੀਕਾ ਉਹਨਾਂ ਲੋਕਾਂ ਨੂੰ ਵੱਖ-ਵੱਖ ਦੇਸ਼ਾਂ ਤੋਂ ਬੁਲਾਉਂਦਾ ਹੈ। ਸੋ ਪਿਛਲੇ 2024 ਵਰ੍ਹੇ ਦੀ ਜੇਕਰ ਗੱਲ ਕਰੀਏ ਤੇ ਹਾਈ ਸਕਿੱਲ ਵੀਜ਼ਾ ਇਸ ਨੂੰ ਬੋਲਿਆ ਜਾਂਦਾ ਹੈ। H1B visa ਜਿਹੜਾ ਹਾਈ ਸਕਿੱਲ ਵੀਜ਼ਾ, ਜਿਸ ਦੇ ਵਿੱਚ ਟੈਲੈਂਟਡ ਲੋਕ ਹੁੰਦੇ ਨੇ ਵੱਖ-ਵੱਖ ਖੇਤਰਾਂ ਦੇ। ਅਮਰੀਕਾ ਦੇ ਵਿੱਚ ਹਾਈ ਸਕਿੱਲ ਵੀਜ਼ਾ ਪਾਉਣ ਵਾਲੇ 2024 ਦੇ ਵਿੱਚ ਜਿਹੜੇ ਟੋਟਲ H1B visa ਦੇ ਰਾਹੀਂ ਜਿਹੜੇ ਲੋਕ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ, ਕੰਮ ਕਰਨ ਦੇ ਲਈ ਪਹੁੰਚੇ ਨੇ, 2,80,000 ਲੋਕ ਪੂਰੀ ਦੁਨੀਆ ਦੇ ਵਿੱਚੋਂ ਪਹੁੰਚੇ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹਨਾਂ 2,80,000 ਸਕਿੱਲ ਜੌਬਸ ਵਾਲੇ ਲੋਕਾਂ ਦੇ ਵਿੱਚੋਂ 2 ਲੱਖ ਭਾਰਤੀ ਸੀ, ਯਾਨੀ ਕਿ ਭਾਰਤੀ ਵੱਡੀ ਗਿਣਤੀ ਦੇ ਵਿੱਚ ਅਮਰੀਕਨ ਕੰਪਨੀਆਂ ਨੂੰ ਚਲਾ ਰਹੇ ਨੇ, ਅਮਰੀਕਨ ਕੰਪਨੀਆਂ ਦੇ ਵਿੱਚ ਆਪਣੀ ਹਿੱਸੇਦਾਰੀ ਪਾ ਰਹੇ ਨੇ। 2,80,000 ਪੂਰੀ ਦੁਨੀਆ ਤੋਂ H1B visa ਤੇ ਲੋਕ ਅਮਰੀਕਾ ਦੇ ਵਿੱਚ ਜਾਂਦੇ ਨੇ, ਜਿਸ ਦੇ ਵਿੱਚੋਂ 2 ਲੱਖ ਲੋਕ ਭਾਰਤੀ ਨੇ। ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਭਾਰਤੀਆਂ ਦੇ ਨਾਲ ਸਿਰਫ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਦੋਸਤੀ ਹੀ ਟਰੰਪ ਦੀ ਮਾਇਨੇ ਨਹੀਂ ਰਖਾਂਦੀ, ਭਾਰਤੀਆਂ ਦੇ ਅੰਦਰ ਜਿਹੜੀ ਸਕਿੱਲ ਹੈ ਉਸ ਸਕਿੱਲ ਨੂੰ ਵੀ ਅਮਰੀਕਨ ਔਰ ਹੋਰ ਵਿਦੇਸ਼ਾਂ ਦੇ ਜਿਹੜੇ ਲੋਕ ਨੇ ਉਹ ਚੰਗੀ ਤਰ੍ਹਾਂ ਸਮਝਦੇ ਨੇ ਕਿ ਭਾਰਤੀਆਂ ਦੇ ਵਿੱਚ ਬਹੁਤ ਅੱਛੇ ਟੈਲੈਂਟਸ ਨੇ ਔਰ ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਲਿਆ ਕੇ ਆਪਣੇ ਦੇਸ਼ ਦੀ ਤਰੱਕੀ ਕਿਵੇਂ ਕਰਵਾਈ ਜਾ ਸਕਦੀ ਹੈ, ਇਹ ਵੀ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ। ਸੋ ਭਾਰਤ ਦੇ ਲਈ ਇੱਕ ਚੀਜ਼ ਵਧੀਆ ਹੋਈ ਹੈ ਕਿ ਜਿਹੜੇ ਲੋਕ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਡਰਨ ਦੀ ਲੋੜ ਸਿਰਫ ਉਹਨਾਂ ਲੋਕਾਂ ਨੂੰ ਹੈ ਜਿਹੜੇ ਲੋਕ ਡੰਕੀ ਲਗਾ ਕੇ ਗਏ ਨੇ, ਜਿਹੜੇ ਲੋਕ ਗਲਤ ਤਰੀਕੇ ਦੇ ਨਾਲ ਉੱਥੇ ਰਹਿ ਰਹੇ ਨੇ। ਜਿਨ੍ਹਾਂ ਲੋਕਾਂ ਦੇ ਵਿੱਚ ਕੋਈ ਸਕਿੱਲ ਹੈ, ਕੋਈ ਟੈਲੈਂਟ ਹੈ, ਉਹਨਾਂ ਲੋਕਾਂ ਨੂੰ ਉਸੇ ਤਰੀਕੇ ਦੇ ਨਾਲ, ਜਾਂ ਜਿਨ੍ਹਾਂ ਲੋਕਾਂ ਦੇ ਕੋਲ ਦਸਤਾਵੇਜ਼ ਪੂਰੇ ਨੇ, ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ ਕਿ ਅਮਰੀਕਾ ਸਾਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢ ਦੇਗਾ, ਡਿਪੋਰਟ ਕਰ ਦੇਗਾ। ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਔਰ ਬਿਲਕੁਲ ਐਸਾ ਹੀ ਹੁਣ ਸਪਸ਼ਟ ਸਪਸ਼ਟ ਚੀਜ਼ਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਡੋਨਲਡ ਟਰੰਪ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਸ਼ਪਥ ਗ੍ਰਹਿਣ ਦੇ ਟਾਈਮ ਇੱਕਦਮ ਧੜਾਧੜ ਫੈਸਲੇ ਕੀਤੇ ਗਏ, ਪਰ ਉਹਨਾਂ ਦੇ ਵਿੱਚ ਸਪਸ਼ਟੀਕਰਨਾਂ ਦੀ ਕਮੀ ਸੀ ਕਿ ਕਿੱਥੇ ਕੀ ਹੋਏਗਾ, ਜੇ ਡਿਪੋਰਟ ਕਰਨੇ ਨੇ ਕਿਹੜੇ ਡਿਪੋਰਟ ਕਰਨੇ ਨੇ, ਕਦੋਂ ਡਿਪੋਰਟ ਕਰਨਾ ਹੈ, ਕਿੰਨਾ ਸਮਾਂ ਉਹਨਾਂ ਦੇ ਕੋਲ। ਜੇ ਬੱਚਾ ਕੋਈ ਅਮਰੀਕਾ ਦੇ ਵਿੱਚ ਜੰਮਦਾ ਹੈ ਤੇ ਉਹਨੂੰ ਨਾਗਰਿਕਤਾ ਅਮਰੀਕਾ ਦੀ ਨਹੀਂ ਮਿਲੇਗੀ, ਉਹਦੇ ਵਿੱਚ ਮਦਰ ਦੇ ਕੀ ਰੋਲ ਹੋਣਾ ਚਾਹੀਦਾ, ਫਾਦਰ ਦਾ ਕੀ ਰੋਲ ਹੋਣਾ ਚਾਹੀਦਾ। ਸੋ ਇਹ ਚੀਜ਼ਾਂ ਹਾਲੇ ਸਪਸ਼ਟ ਹੋਣੀਆਂ ਬਾਕੀ ਸੀ। ਸੋ ਹੁਣ ਸਪਸ਼ਟੀਕਰਨ ਆਣੇ ਸ਼ੁਰੂ ਹੋ ਗਏ ਨੇ ਕਿ ਕਿਹੜੀ ਜਗ੍ਹਾ ਦੇ ਉੱਤੇ ਕਿਹੜੇ ਲੋਕਾਂ ਨੂੰ ਡਿਪੋਰਟ ਕੀਤਾ ਜਾਏਗਾ ਔਰ ਕਿਹੜੇ ਲੋਕਾਂ ਦੀ ਅਹਿਮੀਅਤ ਜਿਹੜੀ ਅੱਜ ਵੀ ਅਮਰੀਕਾ ਸਮਝਦਾ ਹੈ। ਸੋ ਚੀਨ ਨੂੰ ਇੱਕ ਵਾਰ ਫਿਰ ਤੋਂ ਅੱਖਾਂ ਦਿਖਾ ਦਿੱਤੀਆਂ ਨੇ ਡੋਨਲਡ ਟਰੰਪ ਨੇ। ਟਰੰਪ ਨੇ ਦੱਸ ਦਿੱਤਾ ਹੈ ਕਿ ਚੀਨ ਦੇ ਉੱਤੇ 1 ਫਰਵਰੀ ਤੋਂ 10% ਟੈਰਿਫ ਜਿਹੜਾ ਉਹ ਲੱਗੇਗਾ। ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ 1 ਫਰਵਰੀ ਤੋਂ ਚੀਨ ਦੇ ਉੱਤੇ 10% ਟੈਰਿਫ ਲਗਾ ਦਿੱਤਾ ਜਾਏਗਾ, ਜੋ ਵੀ ਸਮਾਨ ਉਹਨਾਂ ਤੋਂ ਆਯਾਤ ਕੀਤਾ ਜਾਏਗਾ, ਖਰੀਦਿਆ ਜਾਏਗਾ। ਉਹਨਾਂ ਨੇ ਕਿਹਾ ਕਿ ਚੀਨ ਫੈਂਟੇਨਾਈਲ ਡਰੱਗ ਕੈਨੇਡਾ ਔਰ ਮੈਕਸੀਕੋ ਭੇਜ ਰਿਹਾ ਹੈ। ਇਹ ਅਮਰੀਕਾ ਦੇ ਵੱਲੋਂ ਚੀਨ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਖਤਰਨਾਕ ਡਰੱਗ ਹੈ, ਇਸ ਦੇ ਵਿੱਚ ਚੀਨ ਦੇ ਵਿਦੇਸ਼ ਮੰਤਰਾਲੇ ਨੇ ਬੁੱਧਵਾਰ ਨੂੰ ਕਿਹਾ ਕਿ ਇਸ ਟ੍ਰੇਡ ਵਾਰ ਤੇ ਕਿਸੇ ਦੇਸ਼ ਦਾ ਫਾਇਦਾ ਨਹੀਂ ਹੋਏਗਾ ਔਰ ਇਸ ਕਰਕੇ ਹੁਣ ਦੇਖਣਾ ਹੋਵੇਗਾ ਕਿ ਚੀਨ ਦੇ ਵੱਲੋਂ ਵੀ ਆਉਣ ਵਾਲੇ ਟਾਈਮ ਦੇ ਉੱਤੇ ਇਹਦੇ ਉੱਤੇ ਕੀ ਸਪਸ਼ਟੀਕਰਨ ਦਿੱਤੇ ਜਾਂਦੇ ਨੇ, ਕਿਉਂਕਿ ਡੋਨਲਡ ਟਰੰਪ ਦੇ ਵੱਲੋਂ ਇੱਕ ਵੱਡਾ ਇਲਜ਼ਾਮ ਚੀਨ ਦੇ ਉੱਪਰ ਲਗਾ ਦਿੱਤਾ ਗਿਆ ਹੈ। ਸੋ ਇਸ ਤੋਂ ਇਲਾਵਾ ਗੱਲ ਕਰੀਏ, ਬੀਤੇ ਕੱਲ੍ਹ ਇੱਕ ਮੰਦਭਾਗੀ ਘਟਨਾ ਰਹੀ ਹੈ। ਬੀਤੇ ਕੱਲ੍ਹ ਕੀ ਕਹੀਏ ਕਿ ਬੀਤੇ ਸ਼ਾਮ ਇੱਕ ਮੰਦਭਾਗੀ ਘਟਨਾ ਰਹੀ ਹੈ ਕਿ ਇੱਕ ਟ੍ਰੇਨ ਦੇ ਵਿੱਚ ਅੱਗ ਲੱਗ ਗਈ, ਜਿਸ ਦੇ ਵਿੱਚ 13 ਲੋਕਾਂ ਦੀ ਹੁਣ ਤੱਕ, ਜਦੋਂ ਤੱਕ ਅਸੀਂ ਖਬਰ ਪੜ੍ਹ ਰਹੇ ਹਾਂ, 13 ਲੋਕਾਂ ਦੀ ਜਾਨ ਜਾ ਚੁੱਕੀ ਹੈ ਔਰ 40 ਲੋਕ ਫੱਟੜ ਹੋਏ ਨੇ। ਟ੍ਰੇਨ ਕਿੱਥੇ ਦੀ ਸੀ? ਭਾਰਤ ਦੇ ਵਿੱਚ ਹੀ। ਚੇਨ ਖਿੱਚਣ ਮਗਰੋਂ ਯਾਤਰੀਆਂ ਨੇ ਪੁਸ਼ਪਕ ਐਕਸਪ੍ਰੈਸ ਤੋਂ ਛਾਲਾਂ ਮਾਰ ਦਿੱਤੀਆਂ। ਦਰਅਸਲ ਇੱਕ ਟ੍ਰੇਨ ਜਿਹੜੀ ਲਖਨਊ ਤੋਂ ਮੁੰਬਈ ਜਾ ਰਹੀ ਸੀ, ਪੁਸ਼ਪਕ ਐਕਸਪ੍ਰੈਸ ਰੇਲ ਗੱਡੀ ਦੇ ਇੱਕ ਕੋਚ ਦੇ ਵਿੱਚ ਚਿੰਗਾਰੀ ਨਿਕਲੀ। ਚਿੰਗਾਰੀ ਨਿਕਲਣ ਦੇ ਨਾਲ ਲੋਕ ਉੱਥੋਂ ਕਿਸੇ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਕਿ ਟ੍ਰੇਨ ਦੇ ਅਗਲੇ ਕੋਚ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਭਗਦੜ ਮਚ ਗਈ ਔਰ ਲੋਕਾਂ ਨੇ ਚੇਨ ਖਿੱਚ ਦਿੱਤੀ ਟ੍ਰੇਨ ਦੀ। ਟ੍ਰੇਨ ਦੀ ਚੇਨ ਖਿੱਚਦਿਆਂ ਹੀ ਲੋਕਾਂ ਨੇ ਟ੍ਰੇਨ ਦੇ ਵਿੱਚੋਂ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕੁਝ ਲੋਕ ਛਾਲਾਂ ਮਾਰਦੇ ਹੋਏ ਕਿਸੇ ਐਸੀ ਜਗ੍ਹਾ ਤੇ ਜਾ ਕੇ ਡਿੱਗ ਗਏ ਜਿੱਥੇ ਸੱਟ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਜਾਂ ਫਿਰ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ। ਕੁਝ ਲੋਕ ਟ੍ਰੇਨ ਤੋਂ ਉਤਰ ਕੇ ਦੂਸਰੇ ਪਾਸੇ, ਯਾਨੀ ਕਿ ਦੂਸਰੇ ਟਰੈਕ ਦੇ ਉੱਪਰ ਜਾ ਕੇ ਖੜੇ ਹੋ ਗਏ, ਜਿਸ ਦੇ ਨਾਲ ਵੱਡਾ ਨੁਕਸਾਨ ਇਹ ਹੋਇਆ ਕਿ ਉਸ ਦੂਸਰੇ ਪਾਸਿਓਂ ਆ ਰਹੀ ਇੱਕ ਟ੍ਰੇਨ ਦੇ ਵੱਲੋਂ ਉਹਨਾਂ ਖੜੇ ਲੋਕਾਂ ਨੂੰ ਦਰੜ ਦਿੱਤਾ ਗਿਆ, ਜਿਸ ਦੇ ਵਿੱਚ 13 ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ ਔਰ 40 ਦੇ ਕਰੀਬ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਸੋ ਇਸ ਹਾਦਸੇ ਤੋਂ ਬਾਅਦ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫਡਨਵੀਸ ਦੇ ਨਾਲ ਗੱਲ ਕੀਤੀ ਹੈ। ਹਾਲਾਂਕਿ ਹਾਦਸਾ ਮੁੰਬਈ ਤੋਂ 400 ਕਿਲੋਮੀਟਰ ਦੂਰ ਜਲਗਾਂਵ ਦੇ ਮਾਹਿਜ਼ੀ ਦੇ ਕੋਲ ਹੋਇਆ ਹੈ। ਸੋ ਇਸ ਘਟਨਾ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਹੈ, ਪਰ ਇਸ ਦੇ ਵਿੱਚ ਅਣਗਹਿਲੀ ਨਾ ਰੇਲ ਪ੍ਰਸ਼ਾਸਨ ਦੀ ਹੈ, ਨਾ ਹੀ ਲੋਕਾਂ ਦੀ ਹੈ। ਪਰ ਇਹ ਹੋਇਆ ਕਿੱਦਾਂ? ਚਿੰਗਾਰੀ ਜਿਹੜੀ ਕਿਸੇ ਵਿਅਕਤੀ ਦੇ ਵੱਲੋਂ ਦੇਖਿਆ ਗਿਆ ਕਿ ਅਗਲੇ ਡੱਬੇ ਦੇ ਵਿੱਚ ਸ਼ਾਇਦ ਅੱਗ ਲੱਗ ਗਈ ਹੈ, ਚਿੰਗਾਰੀਆਂ ਨਿਕਲ ਰਹੀਆਂ ਨੇ ਔਰ ਉਸ ਤੋਂ ਬਾਅਦ ਅਫਵਾਹ ਫੈਲਾ ਦਿੱਤੀ ਗਈ। ਉਹਨੇ ਕਿਹਾ ਕਿ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਕਿਸੇ ਵਿਅਕਤੀ ਨੇ ਚੈਨ ਖਿੱਚੀ ਤੇ ਲੋਕਾਂ ਨੇ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਪਰ ਹੁਣ ਜਦੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਅਧਿਕਾਰੀ ਨੇ ਦੱਸਿਆ ਕਿ ਰੇਲਵੇ ਦੇ ਇੱਕ ਅਧਿਕਾਰੀ ਦੇ ਮੁਤਾਬਕ ਟ੍ਰੇਨਾਂ ਦੇ ਅਕਸਰ ਹਾਟ ਐਕਸਲ ਜਿਹੜੇ ਹੁੰਦੇ ਨਾ ਜਾਂ ਬ੍ਰੇਕ ਬਾਈਂਡਿੰਗ ਹੁੰਦੀ ਹੈ, ਉਹਦੇ ਕਾਰਨ ਚੰਗਿਆੜੀਆਂ ਨਿਕਲਣ ਲੱਗ ਪੈਂਦੀਆਂ ਨੇ। ਸੋ ਅਜਿਹੀਆਂ ਹੀ ਚਿੰਗਾੜੀਆਂ ਪੁਸ਼ਪਕ ਦੇ ਉਕਤ ਕੋਚ ਦੇ ਵਿੱਚੋਂ ਯਾਤਰੀਆਂ ਦੇ ਵੱਲੋਂ ਵੀ ਦੇਖੀਆਂ ਗਈਆਂ। ਉਹਨਾਂ ਨੇ ਕਿਹਾ ਚੰਗਿਆੜੀਆਂ ਨਿਕਲਦੀਆਂ ਨੇ। ਉਹਦਾ ਕਾਰਨ ਉਹਨਾਂ ਨੇ ਦੱਸਿਆ ਕਿ ਹੌਟ ਐਕਸਲ, ਜਦੋਂ ਐਕਸਲ ਗਰਮ ਹੋ ਜਾਂਦਾ ਤੇ ਉਸ ਤੋਂ ਬਾਅਦ ਚੰਗਿਆੜੀਆਂ ਟ੍ਰੇਨ ਦੇ ਵਿੱਚੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਡੱਬੇ ਦੇ ਵਿੱਚੋਂ। ਸੋ ਉਹ ਚੰਗਿਆੜੀਆਂ ਕਿਸੇ ਵਿਅਕਤੀ ਦੇ ਵੱਲੋਂ ਨਿਕਲਦੀਆਂ ਹੋਈਆਂ ਯਾਤਰੀ ਦੇ ਵੱਲੋਂ ਦੇਖੀਆਂ ਤੇ ਜਿਸ ਤੋਂ ਬਾਅਦ ਉਹਨੇ ਇਹ ਅਫਵਾਹ ਫੈਲਾ ਦਿੱਤੀ। ਮਤਲਬ ਕਿ ਇਸ ਗੱਲ ਦੀ ਪੁਸ਼ਟੀ ਵੀ ਹੋ ਗਈ ਹੈ ਕਿ ਵਾਕਈ ਚੰਗਿਆੜੀਆਂ ਨਿਕਲਦੀਆਂ ਨੇ, ਕਿਸੇ ਵਿਅਕਤੀ ਦੇ ਵੱਲੋਂ, ਯਾਤਰੀ ਦੇ ਵੱਲੋਂ ਚੰਗਿਆੜੀਆਂ ਦੇਖੀਆਂ ਗਈਆਂ ਸੀ, ਪਰ ਇੱਕ ਛੋਟੀ ਜਿਹੀ ਅਣਗਹਿਲੀ ਉਸ ਵਿਅਕਤੀ ਦੇ ਵੱਲੋਂ ਕੀਤੀ ਹੋਈ, ਜਿਸ ਦੇ ਨਾਲ ਅਜੇ ਤੱਕ 13 ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ ਔਰ ਹੋਰ ਲੋਕਾਂ ਦਾ ਅਜੇ ਇਲਾਜ ਚੱਲ ਰਿਹਾ, ਜਿਹੜੇ ਲੋਕ ਫੱਟੜ ਨੇ। ਇਸ ਤੋਂ ਇਲਾਵਾ ਕੱਲ੍ਹ ਦੀ ਖਬਰ ਖਨੌਰੀ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਰਹੀ ਹੈ। ਪਹਿਲੀ ਗੱਲ ਤਾਂ ਇਹ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਨੇ ਰੋਕੀ ਹੁਕਮ ਅਦੂਲੀ ਦੀ ਪਟੀਸ਼ਨ ਜਿਹੜੀ ਸੀ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਹੁਕਮ ਜਾਰੀ ਕੀਤੇ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਸਰਕਾਰ ਦੇ ਵੱਲੋਂ ਸਿਹਤ ਸਹੂਲਤਾਂ ਕਿਉਂ ਨਹੀਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ, ਪੰਜਾਬ ਸਰਕਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਦੇ ਵਿੱਚ ਕਾਮਯਾਬ ਕਿਉਂ ਨਹੀਂ ਹੋ ਰਹੀ। ਉਹਦੇ ਉੱਤੇ ਝਾੜ ਝੰਬ ਪਿਛਲੀਆਂ ਸੁਣਵਾਈਆਂ ਦੇ ਵਿੱਚ ਪੰਜਾਬ ਸਰਕਾਰ ਦੀ ਹੋਈ ਸੀ, ਪਰ ਪੰਜਾਬ ਸਰਕਾਰ ਨੂੰ ਇੱਕ ਰਾਹਤ ਦੀ ਖਬਰ ਹੁਣ ਇਹ ਹੈ ਕਿ ਬੀਤੇ ਕੱਲ੍ਹ ਪੰਜਾਬ ਸਰਕਾਰ ਦੇ ਵੱਲੋਂ ਸਪਸ਼ਟੀਕਰਨ ਦੇ ਦਿੱਤਾ ਗਿਆ ਜੀ, ਹਾਲਾਤ ਹੁਣ ਸਥਿਰ ਨੇ, ਜਗਜੀਤ ਸਿੰਘ ਡੱਲੇਵਾਲ ਨੇ ਡ੍ਰਿਪ ਲਗਵਾ ਲਈ ਹੈ, ਉਹਨਾਂ ਦਾ ਇਲਾਜ ਸ਼ੁਰੂ ਹੋ ਗਿਆ ਹੈ, ਉਹ ਠੀਕ ਨੇ, ਹੁਣ ਉਹਨਾਂ ਦੀ ਸਟੇਜ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ। ਔਰ ਉਸ ਤੋਂ ਬਾਅਦ ਇਹ ਪਟੀਸ਼ਨ ਜਿਹੜੀ ਹੈ ਉਹ ਜਿਹੜਾ ਸੀ ਉਹਨੂੰ ਰੋਕ ਦਿੱਤਾ ਗਿਆ। ਮਤਲਬ ਇਹ ਹੁਣ ਸੰਤੁਸ਼ਟ ਨਜ਼ਰ ਆਈ ਹੈ ਸੁਪਰੀਮ ਕੋਰਟ ਵੀ ਠੀਕ ਹੈ, ਉਹ ਇਲਾਜ ਕਰਵਾ ਰਹੇ ਨੇ, 14 ਨੂੰ ਮੀਟਿੰਗ ਵੀ ਸੱਦ ਲਈ ਹੈ, ਮਤਲਬ ਕੇਂਦਰ ਦੇ ਨਾਲ ਸਿੱਧਾ ਰਾਬਤਾ ਵੀ ਹੋ ਜਾਏਗਾ। ਔਰ ਹੁਣ ਇਹ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਜਗਜੀਤ ਸਿੰਘ ਡੱਲੇਵਾਲ ਜਿਹੜੇ ਜੇ ਖਾਣਾ ਵੀ ਥੋੜ੍ਹਾ ਬਹੁਤਾ ਸ਼ੁਰੂ ਕਰ ਦੇਣ ਤੇ ਜਾਂ ਫਿਰ ਡਾਕਟਰੀ ਸਹੂਲਤਾਂ ਜਿਹੜੀਆਂ ਹਸਪਤਾਲ ਦੇ ਵਿੱਚ ਜਾ ਕੇ ਜੇ ਲੈ ਲੈਣ, ਤੇ ਹੋ ਸਕਦਾ ਕਿ 14 ਫਰਵਰੀ ਵਾਲੀ ਜਿਹੜੀ ਬੈਠਕ ਹੈ ਕੇਂਦਰ ਸਰਕਾਰ ਦੇ ਨਾਲ, ਉਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਠੀਕ ਠਾਕ ਤਰੀਕੇ ਦੇ ਨਾਲ ਬੈਠ ਕੇ ਆਪਣੀ ਗੱਲ ਜਿਹੜੀ ਹੈ, ਕਿਸਾਨਾਂ ਦੀ ਮੰਗ ਜਿਹੜੀ ਹੈ, ਉਹ ਕੇਂਦਰ ਦੇ ਅੱਗੇ ਰੱਖ ਸਕਣ। ਸੋ ਪਰ ਇੱਕ ਕੱਲ੍ਹ ਭੱਜ ਨੱਠ ਪਈ ਰਹੀ ਸਾਰਾ ਦਿਹਾੜੀ ਉੱਥੇ ਖਨੌਰੀ ਬਾਰਡਰ ਦੇ ਉੱਪਰ। ਖਨੌਰੀ ਬਾਰਡਰ ਦੇ ਉੱਪਰ 15 ਘੰਟੇ ਇਲਾਜ ਨਹੀਂ ਕਰਵਾਇਆ ਗਿਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ, ਉਹਨਾਂ ਦੇ ਵੱਲੋਂ ਇਲਾਜ ਕਰਵਾਉਣ ਤੋਂ ਮਨਾ ਕਰ ਦਿੱਤਾ ਗਿਆ। ਦਰਅਸਲ ਵਿਵਾਦ ਕੀ ਸੀ? ਵਿਵਾਦ ਹੋਇਆ ਕਿ ਮੰਗਲਵਾਰ ਦੇਰ ਰਾਤ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਡਾਕਟਰੀ ਟੀਮ ਹੈ, ਜਿਹੜੀ ਰਜਿੰਦਰਾ ਹਸਪਤਾਲ ਦੀ ਡਾਕਟਰੀ ਟੀਮ ਹੈ, ਉਹਦੇ ਵੱਲੋਂ ਜਿਹੜਾ ਸਟਾਫ ਸੀ, ਉਹਦੇ ਵੱਲੋਂ ਡਾਕਟਰਾਂ ਦੇ ਵੱਲੋਂ ਮੰਗਲਵਾਰ ਦੇਰ ਰਾਤ ਇੱਕ ਡ੍ਰਿਪ ਲਗਾਈ ਗਈ ਜਗਜੀਤ ਸਿੰਘ ਡੱਲੇਵਾਲ ਨੂੰ। ਬਾਕੀ ਸਟਾਫ ਦੱਸਿਆ ਜਾ ਰਿਹਾ ਕਿ ਜਿਹੜਾ ਸੀਨੀਅਰ ਸਟਾਫ ਸੀ ਉਹ ਉੱਥੇ ਰੈਸਟ ਕਰ ਰਿਹਾ ਸੀ, ਆਰਾਮ ਕਰ ਰਿਹਾ ਸੀ, ਔਰ ਇੱਕ ਟ੍ਰੇਨੀ ਜਿਹੜਾ ਸੀਗਾ ਉਹਦੀ ਡਿਊਟੀ ਲਗਾ ਦਿੱਤੀ ਜਗਜੀਤ ਸਿੰਘ ਡੱਲੇਵਾਲ ਦੇ ਕੋਲ। ਔਰ ਰਾਤ ਨੂੰ ਉਹ ਕਿਸਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਵੀ ਉਹ ਡ੍ਰਿਪ ਜਿਹੜੀ ਸੀਗੀ ਉਹ 1 ਘੰਟੇ ਬਾਅਦ ਖਤਮ ਹੋਣੀ ਸੀ, ਪਰ 1.5 ਘੰਟਾ ਤੱਕ ਚੱਲਦੀ ਰਹੀ। ਫਿਰ ਅਸੀਂ ਜਾ ਕੇ ਡਾਕਟਰਾਂ ਨੂੰ ਦੱਸਿਆ ਕਿ ਭਾਈ ਉਹ ਡ੍ਰਿਪ ਨਹੀਂ ਤੁਹਾਡੀ ਚੱਲ ਰਹੀ, ਤੇ ਉੱਥੇ ਇੱਕ ਜਿਹੜਾ ਬੈਠਾ ਸੀ ਡਾਕਟਰ, ਜਿਹੜਾ ਟ੍ਰੇਨੀ ਜਿਹਨੂੰ ਦੱਸਿਆ ਜਾ ਰਿਹਾ ਹੈ ਇਹਨਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਉਹਨੇ ਡ੍ਰਿਪ ਕੱਢੀ, ਕੱਢ ਕੇ ਉਹਨੇ ਲਗਾਣੀ ਸੀ, ਪਰ ਉਹ ਤੋਂ ਕਿੰਨੀ ਦੇਰ ਲੱਗੀ ਨਹੀਂ, ਜਿਸ ਦੇ ਕਰਕੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਜਾਣੀ ਕਿ ਬਾਹਾਂ ਦੇ ਉੱਤੇ ਸੋਜਨ ਵੀ ਮਹਿਸੂਸ ਕੀਤੀ ਗਈ ਔਰ ਉਹਨਾਂ ਨੂੰ ਕਾਫੀ ਪੇਨ ਹੋਈ, ਕਿਉਂਕਿ ਤੁਸੀਂ ਸਮਝ ਸਕਦੇ ਹੋ ਕਿ ਉਹਨਾਂ ਦੀ ਹਾਲਤ ਇੰਨੀ ਗੰਭੀਰ ਹੋ ਗਈ ਕਿ ਅੱਜ ਦੇ ਟਾਈਮ ਦੇ ਉੱਤੇ ਜੇ ਡ੍ਰਿਪ ਲਗਾਣੀ ਹੈ ਤਾਂ ਨਾੜਾਂ ਲੱਭਣੀਆਂ ਵੀ ਬੜੀਆਂ ਔਖੀਆਂ ਹੋ ਗਈਆਂ।
ਸੋ ਇਸ ਮਾਮਲੇ ਦੇ ਉੱਤੇ ਕਿਸਾਨ ਭੜਕ ਗਏ। ਕਿਸਾਨਾਂ ਨੇ ਕਿਹਾ ਕਿ ਇਹ ਅਸੀਂ ਇਲਾਜ ਨਹੀਂ ਕਰਵਾਉਣਾ ਕਿਉਂਕਿ ਤੁਸੀਂ ਟ੍ਰੇਨੀ ਲਾਇਆ ਹੋਇਆ ਇੱਕ, ਇਸ ਕਰਕੇ ਜਗਜੀਤ ਸਿੰਘ ਡੱਲੇਵਾਲ ਨੂੰ ਮੁਸ਼ਕਲਾਂ ਦਾ ਸਾਹਮਣਾ ਆ ਰਿਹਾ, ਉਹਨਾਂ ਦੀ ਬਾਂਹ ਸੁੱਜ ਗਈ ਹੈ, ਇਸ ਕਰਕੇ ਉਹਨਾਂ ਨੇ ਮਨਾ ਕਰ ਦਿੱਤਾ ਵੀ ਅਸੀਂ ਇਲਾਜ ਨਹੀਂ ਕਰਵਾਉਣਾ। ਉਸ ਤੋਂ ਬਾਅਦ ਸਵੇਰੇ ਉਹਨਾਂ ਨੇ ਸਿਹਤ ਮੰਤਰੀ ਬਲਬੀਰ ਸਿੰਘ ਉਹਨਾਂ ਦੇ ਨਾਲ ਗੱਲਬਾਤ ਕੀਤੀ ਔਰ ਦੱਸਿਆ ਕਿ ਤੁਹਾਡੀ ਟੀਮ ਜਿਹੜੀ ਆ ਉਹ ਪ੍ਰੋਪਰ ਤਰੀਕੇ ਨਾਲ ਇਲਾਜ ਨਹੀਂ ਕਰਵਾ ਰਹੇ ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਇਲਾਜ ਕਰਵਾਉਣ ਤੋਂ ਮਨਾ ਕਰ ਦਿੱਤਾ ਔਰ 15 ਘੰਟੇ ਤੱਕ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਵੱਲੋਂ ਸਿਹਤ ਸਹੂਲਤਾਂ ਨਹੀਂ ਲਈਆਂ ਗਈਆਂ। ਉਸ ਤੋਂ ਬਾਅਦ ਡਾਕਟਰਾਂ ਦੀ ਟੀਮ ਨੇ ਜੋ ਕਿਸਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਮਾਫੀ ਮੰਗੀ ਕਿ ਕੋਈ ਨਹੀਂ, ਅਸੀਂ ਧਿਆਨ ਰੱਖਾਂਗੇ ਔਰ ਅਸੀਂ ਇਹਨਾਂ ਦਾ ਇਲਾਜ ਸਹੀ ਤਰੀਕੇ ਦੇ ਨਾਲ ਕਰਾਂਗੇ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਡਾਕਟਰਾਂ ਦੇ ਵੱਲੋਂ ਦੇਣੀਆਂ ਫਿਰ ਤੋਂ ਸ਼ੁਰੂ ਕੀਤੀਆਂ ਗਈਆਂ। ਉਧਰ ਦੂਸਰੇ ਪਾਸੇ ਡਾਕਟਰਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ, 10-12 ਐਸੇ ਡਾਕਟਰ ਨੇ ਜਿਨ੍ਹਾਂ ਦੇ ਵੱਲੋਂ ਲਿਖਤ ਰੂਪ ਦੇ ਵਿੱਚ ਕਹਿ ਦਿੱਤਾ ਗਿਆ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਦਾ ਇਲਾਜ ਨਹੀਂ ਕਰਾਂਗੇ, ਸਾਡੇ ਨਾਲ ਕਿਸਾਨਾਂ ਦੇ ਵੱਲੋਂ ਦੁਰਵਿਵਹਾਰ ਕੀਤਾ ਜਾ ਰਿਹਾ, ਸਾਨੂੰ ਅਪਸ਼ਬਦ ਬੋਲੇ ਜਾਂਦੇ ਨੇ। ਸੋ ਡਾਕਟਰਾਂ ਦੀ ਟੀਮ ਦੇ ਵੱਲੋਂ ਐਸਾ ਕਿਹਾ ਗਿਆ। ਜਦੋਂ ਡਾਕਟਰਾਂ ਦੀ ਟੀਮ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਐਸਾ ਕੁਝ ਨਹੀਂ ਹੈ, ਹੁਣ ਸਾਰਾ ਕੁਝ ਠੀਕ ਹੈ, ਸਾਰਾ ਕੁਝ ਠੀਕ ਹੋ ਗਿਆ। ਪਰ ਬੀਤੇ ਕੱਲ੍ਹ ਬਹੁਤ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਡਾਕਟਰਾਂ ਦੀ ਟੀਮ ਨੂੰ ਲੈ ਕੇ ਸਾਰਾ ਕੁਝ ਬਹੁਤ ਕੁਝ ਚੱਲਦਾ ਰਿਹਾ। ਪ੍ਰੈਸ ਕਾਨਫਰੰਸ ਇੱਕ ਤਰੀਕੇ ਦੇ ਨਾਲ ਕਿਸਾਨਾਂ ਨੂੰ ਵੀ ਕਰਨੀ ਪਈ, ਉਹਨਾਂ ਨੂੰ ਵੀ ਸਪਸ਼ਟੀਕਰਨ ਦੇਣੇ ਪਏ। ਸਾਰੀ ਦਿਹਾੜੀ ਦੇ ਵਿੱਚ ਇਹ ਕੁਛ ਰਿਹਾ। ਦੂਸਰੇ ਪਾਸੇ 58 ਦਿਨ ਬਾਅਦ, ਯਾਨੀ ਕਿ ਅੱਜ 59 ਦਿਨ ਹੋ ਗਏ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ। 58ਵੇਂ ਦਿਨ ਕੱਲ੍ਹ ਉਹਨਾਂ ਨੂੰ ਉਹਨਾਂ ਦੀ ਟਰਾਲੀ ਦੇ ਵਿੱਚੋਂ ਕੱਢ ਕੇ ਉਸ ਅਸਥਾਈ ਜਿਹੜਾ ਹਸਪਤਾਲ ਉਹਨਾਂ ਨੇ ਛੋਟਾ ਜਿਹਾ ਇੱਕ ਬਣਾਇਆ, ਉਸ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਔਰ 3-4 ਘੰਟੇ ਕੱਲ੍ਹ ਉਹਨਾਂ ਦੇ ਸਰੀਰ ਨੂੰ ਕਹਿੰਦੇ ਸਿੱਧੀ ਧੁੱਪ ਵੀ ਪਈ ਹੈ, ਜਿਸ ਦੇ ਨਾਲ ਥੋੜ੍ਹਾ ਠੀਕ ਮਹਿਸੂਸ ਕਰ ਰਹੇ ਨੇ। ਔਰ ਉਹਨਾਂ ਨੇ ਕੱਲ੍ਹ ਗੱਲਬਾਤ ਵੀ ਕੀਤੀ ਹੈ ਕਿਸਾਨਾਂ ਦੇ ਨਾਲ ਔਰ ਜਿਹੜੇ ਕਿਸਾਨਾਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਦੱਸਿਆ ਵੀ ਹੁਣ ਥੋੜ੍ਹੀ ਜਿਹੀ ਉਹਨਾਂ ਦੀ ਸਿਹਤ ਦੇ ਵਿੱਚ ਸਾਨੂੰ ਸੁਧਾਰ ਜਿਹੜਾ ਉਹ ਦੇਖਣ ਨੂੰ ਜ਼ਰੂਰ ਮਿਲ ਰਿਹਾ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ। ਸੋ ਕੱਲ੍ਹ ਖਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਇਹ ਚਰਚਾਵਾਂ ਰਹੀਆਂ। ਦੂਸਰੇ ਪਾਸੇ ਸ਼ੰਭੂ ਮੋਰਚੇ ਦੀ ਜੇਕਰ ਗੱਲ ਕਰੀਏ ਤੇ ਸਰਵਣ ਸਿੰਘ ਪੰਧੇਰ ਹੋਣਾਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 26 ਤਰੀਕ ਨੂੰ ਜਿਹੜਾ ਸਾਡਾ ਟਰੈਕਟਰ ਮਾਰਚ ਹੈ ਉਹਦੇ ਲਈ ਅਸੀਂ ਆਪਣੇ ਆਗੂਆਂ ਨੂੰ, ਆਪਣੇ ਜਿਹੜੀ ਉਹਨਾਂ ਦੀ ਮਜ਼ਦੂਰ ਸੰਘਰਸ਼ ਕਮੇਟੀ ਹੈ ਉਹਦੇ ਨੁਮਾਇੰਦਿਆਂ ਨੂੰ ਨਾਮਜ਼ਦ ਕਰਨ ਲਈ ਕਿ ਹਜ਼ਾਰਾਂ ਟਰਾਲੀਆਂ ਕਿੱਦਾਂ ਘਰਾਂ ਦੇ ਵਿੱਚੋਂ ਕੱਢਣੀਆਂ ਨੇ, ਉਹਦੇ ਲਈ ਅੱਜ 23 ਤਰੀਕ ਨੂੰ ਉਹਨਾਂ ਦੇ ਵੱਲੋਂ ਇੱਕ ਬੈਠਕ ਰੱਖੀ ਗਈ ਹੈ, ਇੱਕ ਮੀਟਿੰਗ ਹੋਏਗੀ, ਉਸ ਦੇ ਵਿੱਚ ਸਾਰਾ ਕੁਝ ਉਲੀਕਿਆ ਜਾਏਗਾ ਕਿ ਹਜ਼ਾਰਾਂ ਲੋਕਾਂ ਨੂੰ ਸੜਕਾਂ ਦੇ ਉੱਪਰ ਕਿਵੇਂ ਲੈ ਕੇ ਆਉਣਾ ਟਰੈਕਟਰ ਮਾਰਚ ਰਾਹੀਂ। ਔਰ ਉਹਨਾਂ ਨੇ ਕਿਹਾ ਕਿ ਜਿਹੜੇ ਵੱਡੇ ਘਰਾਣਿਆਂ ਦੇ ਲੋਕ ਨੇ ਉਹਨਾਂ ਦੇ ਮੌਲਾਂ ਦੇ ਸਾਹਮਣੇ ਜਾ ਕੇ ਔਰ ਜਿਹੜੀ ਆਨਲਾਈਨ ਸ਼ਾਪਿੰਗਸ ਹੋ ਰਹੀਆਂ ਨੇ ਉਹਨਾਂ ਦੇ ਦੁਕਾਨਾਂ ਦੇ ਸਾਹਮਣੇ ਲਿਜਾ ਕੇ ਅਸੀਂ ਟਰੈਕਟਰ ਲਾਵਾਂਗੇ ਔਰ ਆਪਣਾ ਪ੍ਰਦਰਸ਼ਨ ਜਿਹੜਾ ਉਹ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਇਹ ਅੱਜ ਦੇ ਦਿਨ ਦੇ ਵਿੱਚ ਇਹ ਜਿਹੜੀ ਮੀਟਿੰਗ ਹੈ ਉਹ ਪੰਧੇਰ ਹੁਣਾਂ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਕੀਤੀਆਂ ਜਾਣਗੀਆਂ। ਦੂਸਰੇ ਪਾਸੇ ਕਿਸਾਨਾਂ ਤੋਂ ਬਾਅਦ ਪੰਜਾਬ ਦੇ ਲਈ ਇੱਕ ਚੰਗੀ ਖਬਰ ਜਿਹੜੀ ਹੈ ਉਹ 2 ਸਾਲਾਂ ਬਾਅਦ ਗਣਤੰਤਰ ਦਿਵਸ ਪਰੇਡ ਦੇ ਵਿੱਚ ਦੇਖੇਗੀ ਪੰਜਾਬ ਦੀ ਝਾਕੀ। ਪਿਛਲੇ 2 ਸਾਲਾਂ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਪੰਜਾਬ ਦੀਆਂ ਝਾਕੀਆਂ ਰਿਜੈਕਟ ਕਰ ਦਿੱਤੀਆਂ ਗਈਆਂ ਸੀ ਗਣਤੰਤਰ ਦਿਵਸ ਜਿਹੜੀ ਕਿ 26 ਜਨਵਰੀ ਦੇ ਮੌਕੇ ਦੇ ਉੱਤੇ। ਸੋ ਉਹਨਾਂ ਝਾਕੀਆਂ ਨੂੰ ਲੈ ਕੇ ਬੜਾ ਵਿਵਾਦ ਹੋਇਆ ਸੀ। ਪੰਜਾਬ ਸਰਕਾਰ ਨੇ ਕਿਹਾ ਸੀ ਕਿ ਮਤਰੇਈਆਂ ਵਾਲਾ ਵਿਵਹਾਰ ਜਿਹੜਾ ਪੰਜਾਬ ਦੇ ਨਾਲ ਕੇਂਦਰ ਦੇ ਵੱਲੋਂ ਕੀਤਾ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਚਾਹੇ ਅਕਾਲੀਆਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਝਾਕੀਆਂ ਕਈ ਵਾਰੀ ਰਿਜੈਕਟ ਹੋਈਆਂ ਨੇ ਪੰਜਾਬ ਦੀਆਂ, ਕਿਉਂਕਿ 15 ਤੋਂ 18 ਕੁ ਝਾਕੀਆਂ ਸ਼ਾਇਦ ਹੁੰਦੀਆਂ ਨੇ ਜਿਹੜੀਆਂ ਉਹ ਪਰੇਡ ਦੇ ਵਿੱਚ ਦਿਖਾਈਆਂ ਜਾਂਦੀਆਂ ਨੇ, ਔਰ ਸੂਬੇ ਬਹੁਤ ਜ਼ਿਆਦੇ ਨੇ, ਕੇਂਦਰ ਸ਼ਾਸਿਤ ਪ੍ਰਦੇਸ਼ ਬਹੁਤ ਜ਼ਿਆਦੇ ਨੇ। ਇਸ ਕਰਕੇ ਹਰੇਕ ਵਾਰ ਹਰੇਕ ਸੂਬੇ ਨੂੰ ਝਾਕੀ ਦਿਖਾਉਣ ਦਾ ਸੁਤੰਤਰਤਾ ਦਿਵਸ, ਗਣਤੰਤਰਤਾ ਦਿਵਸ ਦੇ ਉੱਤੇ ਮੌਕਾ ਨਹੀਂ ਮਿਲਦਾ। ਸੋ ਪਰ ਪਿਛਲੇ 2 ਸਾਲਾਂ ਦੇ ਵਿੱਚ ਜੋ ਕੁਝ ਹੋਇਆ, ਉਸ ਤੋਂ ਬਾਅਦ ਇਸ ਵਾਰ ਪੰਜਾਬ ਦੀ ਝਾਕੀ ਜਿਹੜੀ ਹੈ ਉਹ ਤੁਸੀਂ 26 ਜਨਵਰੀ ਦੀ ਪਰੇਡ ਦੇ ਵਿੱਚ ਦੇਖੋਗੇ। ਪੰਜਾਬੀਆਂ ਦੇ ਲਈ ਇਹ ਚੰਗੀ ਖਬਰ ਹੈ। ਉਸ ਨੂੰ ਲੈ ਕੇ ਸੱਭਿਆਚਾਰਕ ਵਿਭਾਗ ਜਿਹੜਾ ਉਸ ਦੇ ਵੱਲੋਂ ਕਮਰ ਕੱਸਾ ਕਰ ਲਿਆ ਗਿਆ ਔਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਵਾਰ ਜਿਹੜੀਆਂ ਝਾਕੀਆਂ ਹੋਣਗੀਆਂ ਉਹ ਵਧੀਆ ਝਾਕੀਆਂ ਹੋਣਗੀਆਂ ਪੰਜਾਬ ਦੀਆਂ, ਯਾਨੀ ਕਿ ਪੰਜਾਬ ਦੀ ਝਲਕ ਨੂੰ ਵੀ ਪੇਸ਼ ਕਰ ਦੱਸਣਗੀਆਂ, ਔਰ ਨੰਬਰ 2 ਉਹ ਯਾਨੀ ਕਿ ਬਾਕੀ ਝਾਕੀਆਂ ਦੇ ਨਾਲੋਂ ਬੜੀਆਂ ਵੱਖਰੀਆਂ ਝਾਕੀਆਂ ਹੋਣਗੀਆਂ ਇਸ ਵਾਰ ਪੰਜਾਬ ਦੀਆਂ। ਸੋ ਪੰਜਾਬ ਦੇ ਲਈ ਇਹ ਚੰਗੀ ਖਬਰ ਹੈ। 26 ਜਨਵਰੀ ਵਾਲੇ ਦਿਨ ਜਦੋਂ ਤੁਸੀਂ ਪ੍ਰੋਗਰਾਮ ਦੇਖੋਗੇ ਸਵੇਰ ਨੂੰ ਉੱਠ ਕੇ ਘਰ ਦੇ ਵਿੱਚ ਆਪਣੇ ਬੈਠ ਕੇ ਦਿੱਲੀ ਤੋਂ ਪਰੇਡ ਦਾ, ਤੇ ਉਹਦੇ ਵਿੱਚ ਤੁਹਾਨੂੰ ਪੰਜਾਬ ਦੀਆਂ ਝਾਕੀਆਂ ਵੀ ਦੇਖਣ ਨੂੰ ਮਿਲਣਗੀਆਂ। ਉਸ ਤੋਂ ਇਲਾਵਾ ਪੰਜਾਬ ਪੁਲਿਸ ਤੋਂ ਸੁਰੱਖਿਆ ਲੈਣ ਵਾਲਿਆਂ ਦੀ ਜਾਣਕਾਰੀ ਮੰਗੀ ਹੈ ਦਿੱਲੀ ਪੁਲਿਸ ਨੇ। ਬੀਤੇ ਦਿਨੀ ਤੁਸੀਂ ਇੱਕ ਖਬਰ ਸੁਣੀ ਸੀ ਕਿ ਦਿੱਲੀ ਭਾਜਪਾ ਦੇ ਇੱਕ ਆਗੂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਨੰਬਰ ਦੀਆਂ ਗੱਡੀਆਂ ਘੁੰਮ ਰਹੀਆਂ ਨੇ, ਉਧਰੋਂ ਗਣਤੰਤਰ ਦਿਵਸ ਆਉਣ ਵਾਲਾ ਹੈ ਤੇ ਕਿਤੇ ਸੁਰੱਖਿਆ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਣ ਵਾਲਾ। ਸੋ ਉਹ ਬੜਾ ਮਾਮਲਾ ਭਖਿਆ ਸੀ ਹਾਲਾਂਕਿ ਭਾਜਪਾ ਦੇ ਵੱਲੋਂ ਔਰ ਉਸ ਵਿਅਕਤੀ ਦੇ ਵੱਲੋਂ ਵੀ, ਭੁਪੇਸ਼ ਵਰਮਾ ਸ਼ਾਇਦ, ਸਾਹਿਬ ਸਿੰਘ ਵਰਮਾ ਦੇ ਜਿਹੜੇ ਸਾਹਿਬ ਸਿੰਘ ਵਰਮਾ ਉਹਨਾਂ ਦੇ ਜਿਹੜੇ ਪਿਤਾ ਸੀ, ਪਹਿਲਾਂ ਮੁੱਖ ਮੰਤਰੀ ਰਹੇ ਦਿੱਲੀ ਦੇ, ਸਾਬਕਾ ਮੁੱਖ ਮੰਤਰੀ ਹਨ, ਤੇ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਇਸ ਵਾਰ ਦਿੱਲੀ ਤੋਂ ਚੋਣ ਲੜ ਰਹੇ ਨੇ ਔਰ ਸੰਸਦ ਮੈਂਬਰ ਵੀ ਰਹੇ ਨੇ ਪਹਿਲਾਂ, ਪਰ ਇਸ ਵਾਰ ਵਿਧਾਨ ਸਭਾ ਦੀਆਂ ਚੋਣਾਂ ਲੜ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਦਿੱਲੀ ਦੇ ਵਿੱਚ ਪੰਜਾਬ ਨੰਬਰ ਦੀਆਂ ਗੱਡੀਆਂ ਘੁੰਮ ਰਹੀਆਂ ਨੇ ਔਰ ਹੁਣ ਉਹਨਾਂ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਵੱਲੋਂ, ਭਗਵੰਤ ਮਾਨ ਹੁਣਾਂ ਦੇ ਵੱਲੋਂ ਜਾਂ ਪੰਜਾਬ ਆਮ ਆਦਮੀ ਪਾਰਟੀ ਦੇ ਵੱਲੋਂ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਗਿਆ। ਉਹ ਕਹਿੰਦੇ ਮੈਂ ਤਾਂ ਇਹ ਕਿਹਾ ਸੀ ਕਿ ਪੰਜਾਬ ਤੋਂ ਉਹ ਲੋਕ ਸਰਕਾਰੀ ਗੱਡੀਆਂ ਜਿਹੜੀਆਂ ਨੇ, ਸਰਕਾਰੀ ਤੰਤਰ ਜਿਹੜਾ ਉਹ ਦਿੱਲੀ ਦੇ ਵਿੱਚ ਘੁੰਮ ਰਿਹਾ ਹੈ ਆ ਕੇ, ਔਰ ਉਹਨਾਂ ਦੀਆਂ ਗੱਡੀਆਂ ਦਾ ਘੁੰਮਣਾ, ਪ੍ਰਚਾਰ ਕਰਨਾ ਕੀ ਇਹ ਠੀਕ ਹੈ? ਉਹਨਾਂ ਦੇ ਵੱਲੋਂ ਐਸੇ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਇਸ ਦੇ ਲਈ ਮੈਂ 50 ਕਰੋੜ ਰੁਪਏ ਦਾ ਜਿਹੜਾ ਡੈਫਾਮੇਸ਼ਨ ਦਾ ਕੇਸ ਹੈ ਉਹ ਅਰਵਿੰਦ ਕੇਜਰੀਵਾਲ ਤੇ ਕੀਤਾ ਔਰ 50 ਕਰੋੜ ਦਾ ਸੀਐਮ ਭਗਵੰਤ ਮਾਨ ਤੇ ਕੀਤਾ। ਕਹਿੰਦੇ 100 ਕਰੋੜ ਰੁਪਇਆ ਦੇ ਕੇ ਹੁਣ ਦੋਨੇ ਛੁੱਟਣਗੇ। ਔਰ ਉਹਨਾਂ ਦੇ ਵੱਲੋਂ ਕਿਉਂਕਿ ਉਹਨਾਂ ਨੇ ਕਿਹਾ ਕਿ ਮੇਰੀ ਇਹ ਗਲਤ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਮੇਰੇ ਬਿਆਨ ਨੂੰ ਇਹਨਾਂ ਨੇ ਤੋੜ ਮਰੋੜ ਕੇ ਪੇਸ਼ ਕੀਤਾ ਹੈ। ਦੂਸਰੇ ਪਾਸੇ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਹੁਣ ਦਿੱਲੀ ਪੁਲਿਸ ਦੇ ਵੱਲੋਂ ਜਿੰਨੇ ਵੀ ਸਰਕਾਰੀ ਵਾਹਨ ਇੱਥੋਂ ਜਾ ਰਹੇ ਨੇ ਪੰਜਾਬ ਦੇ, ਜਿੰਨੇ ਵੀ ਪੰਜਾਬ ਦੇ ਮੰਤਰੀ ਜਾ ਰਹੇ ਨੇ, ਉਹਨਾਂ ਦੇ ਨਾਲ ਪੰਜਾਬ ਪੁਲਿਸ ਦੀ ਨਫਰੀ ਹੁੰਦੀ ਹੈ, ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਜਾਣਕਾਰੀ ਦਿਓ, ਸਾਨੂੰ ਜਾਣਕਾਰੀ ਦਿਓ ਕਿ ਕਿਹੜੇ ਮੰਤਰੀ ਦੇ ਨਾਲ ਕਿੰਨੀਆਂ ਗੱਡੀਆਂ ਆਈਆਂ ਨੇ ਔਰ ਕਿੰਨੇ ਪੁਲਿਸ ਮੁਲਾਜ਼ਮ ਨਾਲ ਮੌਜੂਦ ਨੇ, ਕਿਉਂਕਿ ਜਦੋਂ ਇੱਕ ਸੂਬੇ ਦਾ ਮੰਤਰੀ ਦੂਸਰੇ ਸੂਬੇ ਦੇ ਵਿੱਚ ਜਾਂਦਾ ਤੇ ਪੁਲਿਸ ਕਹਿੰਦੀ ਹੈ ਉਸ ਸੂਬੇ ਦੀ ਕਿ ਸਾਡੀ ਵੀ ਜ਼ਿੰਮੇਵਾਰੀ ਹੈ ਤੁਹਾਡੀ ਸੁਰੱਖਿਆ ਦੇ ਲਈ ਔਰ ਸਾਨੂੰ ਪਤਾ ਹੋਣਾ ਚਾਹੀਦਾ ਹੈ। ਔਰ ਉਹਨਾਂ ਨੇ ਇਹ ਜਿਹੜੀ ਗੱਲ ਲਿਖੀ ਗਈ ਹੈ ਅਖਬਾਰ ਦੇ ਵਿੱਚ, ਗਣਤੰਤਰ ਦਿਵਸ ਸਮਾਗਮ ਤੇ ਵਿਧਾਨ ਸਭਾ ਚੋਣਾਂ ਦੇ ਲਈ ਰੋਜ਼ਾਨਾ ਵੱਡੀ ਗਿਣਤੀ 'ਚ ਪੰਜਾਬ ਦੇ ਆਗੂ ਦਿੱਲੀ ਆ ਰਹੇ ਨੇ।
ਜਿਨ੍ਹਾਂ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਮਿਲੀ ਹੋਈ ਹੈ। ਦਿੱਲੀ ਦੀ ਹੱਦ 'ਚ ਦੂਜੇ ਸੂਬਿਆਂ ਦੀ ਪੁਲਿਸ ਨੂੰ ਲੈ ਕੇ ਆਉਣ ਲਈ ਉੱਥੋਂ ਦੇ ਡੀਜੀਪੀ ਜਾਂ ਫਿਰ ਪੁਲਿਸ ਕਮਿਸ਼ਨਰ ਤੋਂ ਮੂਵਮੈਂਟ ਆਰਡਰ ਲੈਣਾ ਪੈਂਦਾ ਹੈ, ਪਰ ਕਈ ਵੀ ਆਗੂ ਤੇ ਵੀਵੀਆਈਪੀ ਬਗੈਰ ਇਜਾਜ਼ਤ ਪੱਤਰ ਦੇ ਹੀ ਦੂਜੇ ਸੂਬਿਆਂ ਦੀ ਸੁਰੱਖਿਆ ਮੁਲਾਜ਼ਮਾਂ ਦੇ ਨਾਲ ਦਿੱਲੀ ਆ ਜਾਂਦੇ ਨੇ, ਜਿਹੜਾ ਨਿਯਮਾਂ ਮੁਤਾਬਕ ਗਲਤ ਹੈ। ਉਹਨਾਂ ਨੇ ਕਿਹਾ ਕਿ ਨਿਯਮ ਬਿਲਕੁਲ ਗਲਤ ਨੇ। ਇਹਨਾਂ ਦੇ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਨਾ ਡੀਜੀਪੀ ਨੂੰ, ਨਾ ਹੀ ਉਹਨਾਂ ਦੇ ਵੱਲੋਂ ਕੋਈ ਕਮਿਸ਼ਨਰ ਨੂੰ, ਪੁਲਿਸ ਕਮਿਸ਼ਨਰ ਨੂੰ ਕੋਈ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕੋਈ ਮੂਵਮੈਂਟ ਹੋ ਰਹੀ ਆ। ਆਪ ਹੀ ਆਉਂਦੇ ਨੇ, ਜਦੋਂ ਜਿੰਨੀ ਦੇਰ ਪ੍ਰਚਾਰ ਕਰਨਾ ਹੁੰਦਾ ਠੀਕ ਹੈ, ਮੁੜ ਕੇ ਵਾਪਸ ਚਲੇ ਜਾਂਦੇ ਨੇ। ਉਹ ਕਹਿੰਦੇ ਜਾਣਕਾਰੀ ਦਿਓ। ਹੁਣ ਇਹ ਜਾਣਕਾਰੀ ਜਿਹੜੀ ਆ ਉਹ ਦੇਣੀ ਪਏਗੀ। ਹਾਲੀਆ ਦੇ ਵਿੱਚ ਤੁਸੀਂ ਦੇਖਿਆ ਜੀ, ਕਾਲਕਾ ਜੀ ਵਿਧਾਨ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਤੇ ਸਾਬਕਾ ਸੰਸਦ ਮੈਂਬਰ ਰਮੇਸ਼ ਬਿਧੂੜੀ ਨੇ ਦੋਸ਼ ਲਗਾਇਆ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਯਾਤਰਾ ਦੇ ਦੌਰਾਨ ਚੋਣ ਪ੍ਰਚਾਰ ਕਰ ਰਹੇ ਨੇ, ਉੱਥੇ ਸਰਕਾਰੀ ਗੱਡੀਆਂ ਦੀ, ਸਰਕਾਰੀ ਤੰਤਰ ਦੀ ਗਲਤ ਤਰੀਕੇ ਦੇ ਨਾਲ ਵਰਤੋਂ ਕਰ ਰਹੇ ਨੇ। ਇਹ ਬਿਧੂੜੀ ਹੁਣਾਂ ਦੇ ਵੱਲੋਂ ਵੀ ਇਲਜ਼ਾਮ ਸੀਐਮ ਭਗਵੰਤ ਮਾਨ ਤੇ ਲਾਇਆ ਗਿਆ ਸੀ। ਇਸ ਤੋਂ ਬਾਅਦ ਦਿੱਲੀ ਪੁਲਿਸ ਨੂੰ ਇਹ ਫੈਸਲਾ ਲੈਣਾ ਪਿਆ। ਸੋ ਹੁਣ ਪੰਜਾਬ ਪੁਲਿਸ ਜਾਏ, ਵੱਡੀ ਗਿਣਤੀ ਦੇ ਵਿੱਚ ਜਾਏ, ਪਰ ਉਹਨਾਂ ਨੂੰ ਉੱਥੇ ਜਾ ਕੇ ਇਹ ਜਵਾਬ ਜ਼ਰੂਰ ਦੇਣਾ ਪਏਗਾ। ਦੂਸਰੇ ਪਾਸੇ ਜਾਂਦੇ ਜਾਂਦੇ ਆਖਰੀ ਖਬਰ ਸਪੋਰਟਸ ਦੀ। ਸਪੋਰਟਸ ਦੇ ਵਿੱਚ ਕੱਲ ਭਾਰਤ ਔਰ ਇੰਗਲੈਂਡ ਦੇ ਵਿੱਚ ਮੈਚ T20, ਪਹਿਲਾ T20 match ਹੋਇਆ ਈਡਨ ਗਾਰਡਨ ਦੇ ਵਿੱਚ ਔਰ ਉਸ ਮੈਚ ਨੂੰ ਭਾਰਤ ਦੀ ਟੀਮ ਨੇ ਬੜੀ ਆਸਾਨੀ ਦੇ ਨਾਲ ਜਿੱਤਿਆ। ਪਹਿਲਾਂ ਗੇਂਦਬਾਜ਼ੀ ਕਰਦਿਆਂ 133 ਦੇ ਸਕੋਰ ਤੇ ਹੀ ਰੋਕ ਦਿੱਤਾ ਗਿਆ ਇੰਗਲੈਂਡ ਦੀ ਟੀਮ ਨੂੰ। ਚੰਗੀ ਗੇਂਦਬਾਜ਼ੀ ਕੀਤੀ, ਅਰਸ਼ਦੀਪ ਇੱਕ ਵਾਰ ਫਿਰ ਤੋਂ ਛਾ ਗਏ, ਵਰੁਣ ਚੱਕਰਵਰਤੀ ਛਾ ਗਏ, ਅਕਸ਼ਰ ਪਟੇਲ ਦੇ ਵੱਲੋਂ ਸ਼ਾਨਦਾਰ ਗੇਂਦਬਾਜ਼ੀ ਕੀਤੀ ਗਈ। ਸੋ ਇਸ ਦੇ ਸਦਕਾ ਹੀ ਭਾਰਤੀ ਟੀਮ ਜਿਹੜੀ 133 ਸਕੋਰ ਤੇ ਇੰਗਲੈਂਡ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਈ। ਦੂਸਰੇ ਪਾਸੇ ਜਦੋਂ ਭਾਰਤ ਇਸ ਰਨ ਨੂੰ ਚੇਸ ਕਰਨ ਦੇ ਲਈ ਉਤਰਿਆ ਤੇ ਅਭਿਸ਼ੇਕ ਸ਼ਰਮਾ ਦੇ ਵੱਲੋਂ ਤਾਬੜਤੋੜ ਬੱਲੇਬਾਜ਼ੀ ਕੀਤੀ ਗਈ ਔਰ 25-30 ਗੇਂਦਾਂ ਦੇ ਵਿੱਚ ਹੀ ਉਹਨਾਂ ਨੇ 79 ਦੇ ਕਰੀਬ ਸਕੋਰ ਬਣਾ ਦਿੱਤੇ, ਜਿਹਦੇ ਵਿੱਚ ਤਾਬੜਤੋੜ ਛੱਕੇ ਚੌਕੇ ਦੇਖਣ ਨੂੰ ਮਿਲੇ ਔਰ ਉਹਨਾਂ ਦੇ ਨਾਲ ਚੰਗਾ ਪ੍ਰਦਰਸ਼ਨ ਕੀਤਾ। ਸੰਜੂ ਸੈਮਸਨ ਨੇ ਚੰਗੀ ਸ਼ੁਰੂਆਤ ਜ਼ਰੂਰ ਦਿੱਤੀ, ਪਰ ਉਹ ਲੰਬਾ ਸਕੋਰ ਨਹੀਂ ਜਾ ਸਕੇ। ਪਰ ਇਹ ਭਾਰਤੀ ਟੀਮ ਜਿਹੜੀ ਹੈ T20 team, ਇਸ ਟਾਈਮ ਜੇ ਤਿੰਨੇ ਫਾਰਮੈਟਸ ਦੀ ਗੱਲ ਕਰੋ ਤੁਸੀਂ, T20, one day ਔਰ ਟੈਸਟ, ਇਹਨਾਂ ਤਿੰਨਾਂ ਦੇ ਵਿੱਚੋਂ ਜੇਕਰ ਭਾਰਤੀ ਟੀਮ ਇਸ ਟਾਈਮ ਸਭ ਤੋਂ ਜ਼ਿਆਦਾ ਸਟਰੋਂਗ ਮੰਨੀ ਜਾ ਰਹੀ ਹੈ, ਉਹ T20 squad ਦੇ ਵਿੱਚ ਹੈ। ਹਾਲਾਂਕਿ ਸਾਰੀ ਬ੍ਰਿਗੇਡ ਨਵੀਂ ਭਰਤੀ ਕੀਤੀ ਗਈ ਹੈ, ਨਵੇਂ ਨੇ। ਸ਼ਮੀ ਦੇ ਕੱਲ ਖੇਡਣ ਦੀ ਉਮੀਦ ਸੀ, ਪਰ ਸ਼ਮੀ ਨੂੰ ਰੈਸਟ ਦਿੱਤੀ ਗਈ, ਕਿਉਂਕਿ ਦੱਸਿਆ ਜਾ ਰਿਹਾ ਸੀ ਕਿ ਜਦੋਂ ਪ੍ਰੈਕਟਿਸ ਕਰ ਰਹੇ ਸੀ ਥੋੜਾ ਜਿਹਾ ਉਹਨਾਂ ਦੀ ਜਰਕ ਮਾਰ ਕੇ ਉਹ ਥੋੜੀ ਜਿਹੀ ਰਨਿੰਗ ਕਰ ਰਹੇ ਸੀ, ਇਸ ਕਰਕੇ ਕਿਸੇ ਤਰੀਕੇ ਦਾ ਨੁਕਸਾਨ ਨਾ ਹੋਏ ਆਉਣ ਵਾਲੇ ਟਾਈਮ ਤੇ, ਕਿਉਂਕਿ ਸਾਰੀਆਂ ਜਿਹੜੀਆਂ ਨਜ਼ਰਾਂ ਨੇ ਉਹ ICC champion trophy ਤੇ ਨੇ ਔਰ ਵਨਡੇ ਟੀਮ ਦੇ ਵਿੱਚ ਵੀ ਸ਼ਮੀ ਨੂੰ ਸਿਲੈਕਟ ਕੀਤਾ ਗਿਆ। ਸੋ ਉਸ ਦੇ ਲਈ ਸ਼ਮੀ ਨੂੰ ਕੱਲ ਰੈਸਟ ਦਿੱਤੀ ਗਈ, ਪਰ ਭਾਰਤੀ ਟੀਮ ਦੇ ਵੱਲੋਂ ਬਹੁਤ ਵਧੀਆ ਪ੍ਰਦਰਸ਼ਨ ਬੀਤੇ ਕੱਲ ਕੀਤਾ ਗਿਆ ਔਰ ਭਾਰਤ ਨੇ ਇਹ ਪੰਜ ਮੈਚਾਂ ਦੀ ਜਿਹੜੀ T20 series ਹੈ ਉਹ 1-0 ਦੇ ਨਾਲ ਹੁਣ ਬੜ੍ਹਤ ਤੇ ਭਾਰਤੀ ਟੀਮ ਚੱਲ ਰਹੀ ਹੈ। ਸੋ ਇਹ ਸੀ ਉਹ ਖਬਰਾਂ ਜਿਨ੍ਹਾਂ ਦੇ ਉੱਤੇ ਝਾਤ ਮਾਰਨੀ ਬਹੁਤ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ bill TV UK ਦੇ ਨਾਲ। ਧੰਨਵਾਦ।